ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀ ਇੱਕ ਨਿਊ ਸੰਸਥਾ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਵੀ ਇਹਨਾਂ ਅਨਾ- ਅਨਾਥ ਬੱਚਿਆਂ ਤੇ ਹੋਰ ਕਈਆਂ ਦੀ ਸਹਾਇਤਾ ਕਰ ਸਕੀਏ। ਸੋ ਅਸੀਂ ਪਹਿਲੀ ਸ਼ੁਰੂਆਤ ਅਸੀਂ ਨਥਾਣੇ ਪਿੰਡ ਦੇ ਅਨਾਥ ਆਸ਼ਰਮ ਤੋਂ, ਇਹਨਾਂ ਬੇਸਹਾਰਾ ਬੱਚਿਆਂ ਤੋਂ ਕਰ ਰਹੇ ਹਾਂ। ਸੋ ਸਾਨੂੰ ਜਿੰਨੇ ਵੀ ਅ, ਵੀਰ ਆ, ਸਾਨੂੰ ਹੈਲਪ ਦੀ ਲੋੜ ਆ। ਸਾ- ਤੁਸੀਂ ਵੀ ਆਪਣੀ ਜਿਹੜੀ ਵੀ ਕੋਈ ਕੋਈ ਵੀ ਖੁਸ਼ੀ ਆ, ਕੋਈ ਵੀ ਬਰਥਡੇ ਪਾਰਟੀ ਆ, ਹੋਟਲ ਜਾਂ ਰੈਸਟੋਰੈਂਟ ਕਰਨ ਦੀ ਬਜਾਏ ਇਹਨਾਂ ਬੱਚਿਆਂ ਨਾਲ ਆ ਕੇ ਸਾਂਝੀ ਕਰੋ। ਇਹਨਾਂ ਦੇ ਬੱਚਿਆਂ ਦੇ ਸਿਰ ਤੇ ਹੱਥ ਰੱਖੋ ਜਾ ਕੇ ਅ, ਇਹਨਾਂ ਦਾ ਕੁਛ ਨਾ ਕੋਈ ਭਵਿੱਖ ਬਣ ਸਕੇ। ਬਾਕੀ ਕੁਛ ਮੇਰੇ ਵੀਰ ਅ, ਨਰਿੰਦਰ ਸਿੰਘ ਜੀ ਕਰ ਰਹੇ ਨੇ।
ਬਾਈ ਜੀ, ਇਹ ਗੱਲ ਹੁੰਦੀ ਆ ਵੀ ਆਪਾਂ ਕੁਝ ਜ਼ਿਆਦਾ ਤਾਂ ਇਹਨਾਂ ਨੂੰ ਦੇ ਨਹੀਂ ਸਕਦੇ ਹਨਾ ਬੱਚਿਆਂ ਨੂੰ, ਆਪਾਂ ਇੰਨਾ ਕੀ ਕਰ ਸਕਦੇ ਵੀ ਇਹਨਾਂ ਨਾਲ ਆ ਕੇ ਆਪਣੀ ਖੁਸ਼ੀ ਸ਼ੇਅਰ ਕਰ ਸਕੀਏ। ਜਿਵੇਂ ਪਰਸੋਂ ਮੇਰਾ ਬਰਥਡੇ ਸੀਗਾ, ਅਸੀਂ ਸਾਰੇ ਆਏ ਇੱਥੇ, ਇਹਨਾਂ ਨਾਲ ਸ਼ੇਅਰ ਕੀਤੀ, ਇਹਨਾਂ ਨਾਲ ਖਾਧਾ ਪੀਤਾ। ਆਪਾਂ ਹੋਰ ਕਿਤੇ ਮਰਜ਼ੀ ਜਾ ਕੇ ਖਾਈ ਪੀ ਜਾਈਏ, ਲੋਕਾਂ ਨੂੰ ਜਿੰਨਾ ਮਰਜ਼ੀ ਖਵਾ ਲਈਏ, ਅਗਲਾ ਖੁਸ਼ ਨਹੀਂ ਹੁੰਦਾ, ਜਾਂਦਾ ਕਹੀ ਜਾਂਦਾ ਵੀ ਬਈ ਆਹ ਘੱਟ ਰਹਿ ਗਈ। ਇਹ ਬੱਚਿਆਂ ਨੇ ਕੁਛ ਨਹੀਂ ਕਹਿਣਾ, ਇਹ ਬੇਸਹਾਰਾ ਨੇ, ਇਹਨਾਂ ਦਾ ਕੋਈ ਨਹੀਂ ਹੈਗਾ। ਆਪਾਂ ਜੇ ਇਹਨਾਂ ਕੋਲ ਆਵਾਂਗੇ, ਇਹਨਾਂ ਨਾਲ ਹੱਸਾਂ ਖੇਡਾਂਗੇ, ਇਹਨਾਂ ਦੀ ਕੋਈ ਹੈਲਪ ਕਰਾਂਗੇ ਤਾਂ ਯਾਰ ਆਪਣੀ ਰੱਬ ਵੀ ਸੁਣੂਗਾ ਹਨਾ। ਤਾਂ ਇੰਨਾ ਕੀ ਚਾਹੁੰਦੇ ਹਾਂ ਅਸੀਂ ਵੀ ਅਸੀਂ ਸਾਰੇ ਇਹਨਾਂ ਦੀ ਹੈਲਪ ਕਰੀਏ। ਅਸੀਂ ਕਰ ਰਹੇ ਹਾਂ, ਅਸੀਂ ਅੱਜ ਵੀ ਆਏ ਹਾਂ ਤੇ ਅਸੀਂ ਅੱਗੇ ਵੀ ਕਰਾਂਗੇ। ਤੁਸੀਂ ਵੀ ਸਾਡੇ ਨਾਲ ਜੁੜੋ। ਤੇ ਅਸੀਂ ਇੱਕ ਬਲੱਡ ਡੋਨੇਸ਼ਨ ਗਰੁੱਪ ਵੀ ਚਲਾਇਆ ਹੋਇਆ ਵੀ ਜੇ ਵੀ ਕਿਤੇ ਨੂੰ ਕਿਸੇ ਨੂੰ ਵੀ ਬਲੱਡ ਦੀ ਲੋੜ ਪੈਂਦੀ ਆ ਤਾਂ ਅਸੀਂ ਉਹ ਬਲੱਡ ਮੁਹੱਈਆ ਕਰਵਾਉਣੇ ਆ, ਚਾਹੇ ਅਸੀਂ ਆਪ ਦਈਏ, ਚਾਹੇ ਕਿਸੇ ਤੋਂ ਦਵਾਈਏ। ਤਾਂ ਖੂਨਦਾਨ ਵੀ ਇੱਕ ਮਹਾਂਦਾਨ ਹੁੰਦਾ, ਅਸੀਂ ਉਹ ਵੀ ਕੰਮ ਕਰ ਰਹੇ ਹਾਂ, ਬਲੱਡ ਡੋਨੇਟ ਸੇਵਾ ਵੀ ਕਰ ਰਹੇ ਹਾਂ। ਤਾਂ ਸਾਨੂੰ ਤੁਹਾਡੀ ਹੈਲਪ ਦੀ ਲੋੜ ਆ ਇਹਨਾਂ ਬੱਚਿਆਂ ਲਈ ਵੀ ਤੇ ਬਲੱਡ ਡੋਨੇਟ ਸੇਵਾ ਲਈ ਵੀ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਸਾਡੇ ਨਾਲ ਜੁੜੋ, ਇਹਨਾਂ ਬੱਚਿਆਂ ਦੀ ਹੈਲਪ ਕਰੋ, ਸਾਡੀ ਹੈਲਪ ਕਰੋ, ਤਾਂ ਅਸੀਂ ਜੋ ਗਾਹਾਂ ਇਹਨਾਂ ਬੱਚਿਆਂ ਦੀ ਕਰ ਸਕੀਏ। Thank you.
Waheguru ji ਕਾ ਖਾਲਸਾ ਵਾਹਿਗੁਰੂ।